ਦੀ ਪ੍ਰੋਬਲਮ ਹੈ। ਇਹ ਕਿਹਦੇ ਅੰਡਰ ਆਉਂਦਾ ਕੰਮ? ਕਾਰਪੋਰੇਸ਼ਨ, ਜਲੰਧਰ ਕਾਰਪੋਰੇਸ਼ਨ। ਜਲੰਧਰ ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਆ ਬੀਬੀ ਸੁਰਿੰਦਰ ਕੌਰ ਕੌਣ ਹੈ? Deputy mayor. ਜੇ ਉਹ ਆਪਦੇ ਵਾਰਡ 'ਚ ਨਹੀਂ ਕੰਮ ਕਰਾ ਸਕੀ, ਐਮਐਲਏ ਬਣ ਕੇ ਕੀ ਕੰਮ ਕਰਾ ਦੂਗੀ ਉਹ? ਨਹੀਂ, ਆਮ ਤੌਰ ਤੇ ਕੀ ਹੁੰਦਾ ਹੈ, ਮੁੱਖ ਮੰਤਰੀ ਨਹੀਂ ਆਉਂਦਾ, ਬਸ ਐਂ ਕਰਕੇ ਕੰਮ ਬਣ ਜਾਂਦਾ ਸੀ ਉਹਨਾਂ ਦਾ। ਉਹ ਹਜੇ ਵੀ ਨਹੀਂ ਆਉਂਦੇ। ਮੈਂ ਤਾਂ ਮੁੱਖ ਮੰਤਰੀ ਬਣ ਕੇ ਵੀ ਆ ਰਿਹਾ, ਮੈਨੂੰ ਚਾਅ ਹੈ ਲੋਕਾਂ ਨੂੰ ਮਿਲਣ ਦਾ। ਉਹ ਦੂਜੇ ਹਜੇ ਵੀ ਨਹੀਂ ਆਉਂਦੇ। ਰਾਹੁਲ ਗਾਂਧੀ ਆਊਗਾ ਇੱਥੇ ਕਾਂਗਰਸ ਵਾਸਤੇ? ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਕਹਿਣਾ ਕੋਈ ਬਾਤ ਨਹੀਂ, ਅਗਰ ਨਹੀਂ ਆਏ ਤਾਂ ਨਹੀਂ ਆਏ। ਉਹਨਾਂ ਨੇ ਕੀ ਲੈਣਾ ਇਹਨਾਂ ਕੰਮਾਂ ਤੋਂ? ਉਹਨਾਂ ਨੂੰ ਗਲੀਆਂ ਨਾਲੀਆਂ ਨਾਲ ਕੀ ਭਾ? ਸੋ ਆਪਣੇ ਬੱਚਿਆਂ ਨੂੰ ਵੀ ਕਹੋ ਤੁਸੀਂ ਪੜ੍ਹੋ, ਪੜ੍ਹ ਕੇ ਨੰਬਰ ਲਓ, ਸਰਕਾਰ ਦੀ ਘਰੇ ਚਿੱਠੀ ਆਊਗੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ। ਸੋ ਵੀਰੋ, ਬੰਦਾ ਨਾਮ ਦਾ ਵੀ ਭਗਤ ਹੈ ਤੇ ਬੰਦਾ ਕੰਮ ਦਾ ਵੀ ਭਗਤ ਹੈ, ਸੱਚੀ ਮੁੱਚੀ ਭਗਤ ਹੈ ਮਹਿੰਦਰ ਭਗਤ। ਮੈਨੂੰ ਇਸ ਇਲਾਕੇ ਬਾਰੇ ਪਤਾ ਲੱਗਿਆ ਕਿ ਜੂਏਬਾਜ਼ੀ ਦੇ, ਸੱਟੇਬਾਜ਼ੀ ਦੇ ਕਾਫੀ ਅੱਡੇ ਚੱਲਦੇ ਆ, ਲੁੱਟਾਂ ਖੋਹਾਂ ਦੇ ਵਿੱਚ ਵੀ। ਇੱਥੇ ਗਰੀਬਾਂ ਨੂੰ ਜਦੋਂ ਤਨਖਾਹ ਮਿਲਦੀ ਹੈ ਤਾਂ ਮੈਂ ਸਾਰੇ ਉਹ ਆਰਡਰ ਕਰਤੇ ਪਹਿਲਾਂ ਹੀ। ਪ੍ਰਮਾਤਮਾ ਕੋਈ ਵਿਧੀ ਬਣਾਉਂਦਾ ਹੈ। ਮੈਂ ਇਸ ਹਲਕੇ 'ਚ ਇਹਨਾਂ ਨੇੜਿਓਂ ਦੇਖਿਆ, ਮੈਂ ਗਲੀਆਂ 'ਚ ਫਿਰਦਾ, ਮੇਰੇ ਦੋ ਪ੍ਰੋਗਰਾਮਾਂ 'ਚ ਹੋਰ ਨੇ ਐਦਾਂ ਦੇ। ਨਹੀਂ, ਆਮ ਤੌਰ ਤੇ ਕੀ ਹੁੰਦਾ ਹੈ, ਮੁੱਖ ਮੰਤਰੀ ਨਹੀਂ ਆਉਂਦਾ, ਬਸ ਐਂ ਕਰਕੇ ਕੰਮ ਬਣ ਜਾਂਦਾ ਸੀ ਉਹਨਾਂ ਦਾ। ਉਹ ਹਜੇ ਵੀ ਨਹੀਂ ਆਉਂਦੇ। ਮੈਂ ਤਾਂ ਮੁੱਖ ਮੰਤਰੀ ਬਣ ਕੇ ਵੀ ਆ ਰਿਹਾ, ਮੈਨੂੰ ਚਾਅ ਹੈ ਲੋਕਾਂ ਨੂੰ ਮਿਲਣ ਦਾ। ਉਹ ਦੂਜੇ ਹਜੇ ਵੀ ਨਹੀਂ ਆਉਂਦੇ। ਰਾਹੁਲ ਗਾਂਧੀ ਆਊਗਾ ਇੱਥੇ ਕਾਂਗਰਸ ਵਾਸਤੇ? ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਕਹਿਣਾ ਕੋਈ ਬਾਤ ਨਹੀਂ, ਅਗਰ ਨਹੀਂ ਆਏ ਤਾਂ ਨਹੀਂ ਆਏ। ਉਹਨਾਂ ਨੇ ਕੀ ਲੈਣਾ ਇਹਨਾਂ ਕੰਮਾਂ ਤੋਂ? ਉਹਨਾਂ ਨੂੰ ਗਲੀਆਂ ਨਾਲੀਆਂ ਨਾਲ ਕੀ ਭਾ? ਅੱਜ ਗਲੀਆਂ ਦੀ, ਸੀਵਰੇਜ ਦੀ, ਲਾਈਟਾਂ ਦੀ ਪ੍ਰੋਬਲਮ ਹੈ। ਇਹ ਕਿਹਦੇ ਅੰਡਰ ਆਉਂਦਾ ਕੰਮ? ਕਾਰਪੋਰੇਸ਼ਨ, ਜਲੰਧਰ ਕਾਰਪੋਰੇਸ਼ਨ। ਜਲੰਧਰ ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਆ ਬੀਬੀ ਸੁਰਿੰਦਰ ਕੌਰ ਕੌਣ ਹੈ? Deputy mayor. ਜੇ ਉਹ ਆਪਦੇ ਵਾਰਡ 'ਚ ਨਹੀਂ ਕੰਮ ਕਰਾ ਸਕੀ, ਐਮਐਲਏ ਬਣ ਕੇ ਕੀ ਕੰਮ ਕਰਾ ਦੂਗੀ ਉਹ? ਉਹਦਾ ਫਰਜ਼ ਬਣਦਾ ਸੀ ਪਹਿਲਾਂ ਹੀ ਕਰਕੇ ਆਉਂਦੀ ਤਾਂ ਸ਼ਾਇਦ ਵੋਟਾਂ ਮੰਗਣ ਦੀ ਵੀ ਨਾ ਲੋੜ ਪੈਂਦੀ। ਕੋਈ ਗੱਲ ਨਹੀਂ, ਰੱਬ ਜੋ ਕਰਦਾ ਠੀਕ ਹੀ ਕਰਦਾ। ਹੁਣ ਤੁਸੀਂ ਆਪਣਾ ਐਮਐਲਏ ਬਣਾਓ, ਅਰਜੀ ਇਹ ਲਿਖਿਆ ਕਰੂ, ਸਾਈਨ ਮੇਰੇ ਹੋਇਆ ਕਰਨਗੇ, ਗੱਲ ਦੀ ਗਰੰਟੀ ਹੈ ਬਸ।